ਅੱਜਪਾ ਸਾਰਿਆਂ ਨੇ ਪੰਜਾਬ ਦੇ ਦਰਦ ਨੂੰ ਲੈ ਕੇ ਨੌਜਵਾਨੀ ਦੇ ਦਰਦ ਨੂੰ ਲੈ ਕੇ ਜ਼ਬਰ ਦੇ ਦਰਦ ਨੂੰ ਲੈ ਕੇ ਗੈਰ ਕਾਨੂੰਨੀ ਵਰਤਾਰੇ ਦੇ ਦਰਦ ਨੂੰ ਲੈ ਕੇ ਜਿਹੜਾ ਮਾਹੌਲ ਇੰਡੀਆ ਦੇ ਸਟੇਟ ਨੇ ਇਹ ਕ੍ਰੀਏਟ ਕੀਤਾ ਇਹ ਪੈਦਾ ਕੀਤਾ ਸਤੇਹ ਦੀ ਸਰਕਾਰ ਦੇ ਨਾਲ ਅੱਜ ਆਪਾਂ ਇੰਡੀਆ ਦੇ ਸਤੇਹ ਦੇ ਨਾਲ ਗੁਲਾਮੀ ਵਾਲੀ ਜ਼ਿੰਦਗੀ ਆਜ਼ਾਦ ਹਕੀ ਦੇ ਮਾਲਕ ਸਿੱਖ ਕੌਮ ਤੇ ਪੰਜਾਬੀ ਇਕੱਠੇ ਪਾਈ ਭਾਨਾ ਸਿੱਧੂ ਦੇਤੇ ਜ਼ਬਰ ਹੋਇਆ ਉਸ ਸਮਾਂ ਦੇ ਵਿੱਚ ਸੁਮੁੱਟੀਆਂ ਕਿਸਾਨ ਜੱਟੇ ਬੰਦੀਆਂ ਸਿਆਸੀ ਜੱਫੇ ਬੰਦੀਆਂ ਨੌਜਵਾਨ ਜੱਫੇ ਬੰਦੀਆਂ ਟਾਡੀਆਂ ਰਾਜੀਆਂ ਸੋਸ਼ਲ ਮੀਡੀਆ ਤੇ ਪ੍ਰਿੰਟ ਮੀਡੀਆ ਮੇਰੀਆਂ ਬੀਬੀਆਂ ਧੀਆਂ ਮਾਵਾਂ ਤੇ ਭੈਣਾਂ ਉਸ ਦਰਦ ਨੂੰ ਲੈ ਕੇ ਜੁਰਤ ਕੱਢ ਕੇ ਅੱਜ ਦਾਣਾ ਮੰਡੀ ਵਿੱਚ ਆਏ ਐ ਉਸ ਵਿੱਚ ਇਕੱਠੇ ਹੋਏ ਵੀਰੋ ਸਭ ਤੋਂ ਪਹਿਲਾਂ ਫਤਿਹ ਬੁਲਾਇਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹੇ ਗੁਰੂ ਜੀ ਦੀ ਖਤੇ ਮੁਸੀਬਤਾਂ ਬੜੀਆਂ ਨੇ ਦਰਦ ਬੜੇ ਨੇ ਮੁਸੀਬਤਾਂ ਵੀ ਬੜੀਆਂ ਨੇ ਦਰਦ ਵੀ ਬੜੇ ਨੇ ਗੁਲਾਮ ਹੋ ਕੇ ਤੜਫ ਰਹੇ ਆ ਰੋ ਰੋ ਰਾ ਪਿੰਡੀਆਂ ਤੇ ਚੜ ਰਹੇ ਆ ਘਰਿਆਂ ਦੇ ਵਿੱਚ ਬੈਠੇ ਆ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਬੈਠੇ ਨੇ ठेवा नौजवान जे दिली धड़कण पंजाब गल कर ਪੰਜਾਬੀ ਦੀ ਗੱਲ ਕਰਦਾ ਪੰਜਾਬੀਅਤ ਦੀ ਗੱਲ ਕਰਦਾ ਕਿਸਾਨੀ ਦੀ ਗੱਲ ਕਰਦਾ ਕੌਮਾਂ ਦੀ ਗੱਲ ਕਰਦਾ ਨੌਜਾਲਾਂ ਦੀ ਗੱਲ ਕਰਦਾ ਲਟੇਰਿਆਂ ਦੀ ਗੱਲ ਕਰਦਾ ਜਾਬਰਾਂ ਦੀ ਗੱਲ ਕਰਦਾ ਕਾਟਵਾਂ ਦੀ ਗੱਲ ਕਰਦਾ ਤੇ ਭੋਲ ਇੰਡੀਅਨ ਕਨਸਟੀਟਿਊਸ਼ਨ ਕੀ ਕਹਿੰਦਾ ਹੈ ਕੀ ਦਰਬਾਰ ਸਾਹਿਬ ਢਾ ਦਿਓ ਜਾਇਜ ਹੈ ਇੰਡੀਅਨ ਕਨਸਟੀਟਿਊਸ਼ਨ ਕਹਿੰਦਾ ਹੈ ਕੇ ਭਾਨੇ ਸਿੱਧੂ ਵਾਲ ਜੇ ਅਜੰਟ ਨੂੰ ਫੜ ਲਵੇ 2 ਲੱਖ ਰੁਪਈਆ 20 ਲੱਖ ਰੁਪਈਆ ਵਾਪਸ ਕਰਾ ਦੇਵੇ ਸਾਡੇ ਨੌਜਵਾਨ ਹਿਜਰਤ ਕਰ ਰਹੇ ਨੇ ਉਹਨਾਂ ਦਾ ਪੁੱਲਾ ਵੇਚ ਕੇ ਉਹ ਅਮਰੀਕਾ ਨੂੰ ਜਾਂਦੇ ਨੇ ਏਜੰਟ ਲੁੱਟੇ ਲੈ ਜਾਵੇ ਸਰਕਾਰ ਜੰਟ ਨਾਲ ਰਲ ਜਾਵੇ ਤੇ ਭਾਨਾ ਫਤੂ ਤੇ ਸਾਰੇ ਯੋਧੇ ਜਿਹੜੇ ਕੰਮ ਕਰਦੇ ਨੇ ਉਹ ਕਹਿਣਗੇ ਪੈਸੇ ਮੈਨੂੰ ਫੇਰ ਦੱਸੋ ਜੇ ਭਾਨਾ ਸਿੱਤੂ ਕਿਸਾਨਾਂ ਦੀ ਗੱਲ ਕਰਦੇ ਨੇ ਤੇ ਫੇਰ ਕਿਸਾਨਾਂ ਦੇ ਧੱਕੇ ਚ ਡੱਟ ਜਾਵੇ ਤੇ ਚੋਰ ਨੂੰ ਫੜ ਲਵੇ ਕੀ ਇਹ ਗੈਰਕਾਨੂੰਨੀ ਹੈ ਜੋ ਪੰਜਾਬ ਦੇ ਪਾਣੀ ਰੁੱਟੇ ਜਾਣ ਤੇ ਫੇਰ ਲੱਖਾਂ ਸਿਧਾਨਾ ਮਹਿਰ ਤੇ ਬੈਠ ਜਾਵੇ ਅਸੀਂ ਬੈਠ ਗਏ ਉਹ ਗੈਰਕਾਨੂੰਨੀ ਹੈ ਜੋ ਗੁਰੂ ਦੀ ਬੇਅਦਬੀ ਹੋ ਜਾਵੇ ਗੁਰੂ ਦੀ ਬੇਅਦਬੀ ਕਰਨ ਵਾਲਾ ਕੁਰਾਨ ਵਾਲਾ ਤੇ ਬਚਾਉਣ ਵਾਲਾ ਫੇਰ ਕਿ ਗੈਰ ਕਾਨੂੰਨੀ ਹੈ ਜੇ ਦਰਬਾਰ ਸਾਹਿਬ ਧਾਤ ਦਿੱਤਾ ਜਾਵੇ ਧਾਤ ਦਿੱਤਾ ਜਾਵੇ ਜੇ ਉਹਦੇ ਵਿਰੁੱਧ ਬੋਲ ਦਿੱਤਾ ਜਾਵੇ ਕੀ ਗੈਰ ਕਾਨੂੰਨੀ ਹੈ ਫਿਰ ਬਾਬੇ ਲਾਲ ਜੀ ਨੇ ਬਾਬਰ ਨੂੰ ਜਾਵਰ ਕਿਹਾ ਸੀ ਜੇਲ੍ਹ ਚ ਟਿੱਕੀ ਟਿੱਸੀ ਸੀ ਕਿ ਬਾਬੇ ਬਰਨਾਨ ਨੇ ਗੈਰ ਕਾਨੂੰਨੀ ਗੱਲ ਕੀਤੀ ਆ ਸੰਤ ਜਰਨੈਲ ਸਿੰਘ ਢਿੰਡਰਾਂ ਵਾਲਿਆਂ ਨੇ ਪਾਣੀ ਦੀ ਗੱਲ ਕੀਤੀ ਪੰਜਾਬ ਦੀ ਗੱਲ ਕੀਤੀ ਹੈਡ ਵਰਕਾਂ ਦੀ ਗੱਲ ਕੀਤੀ ਪਟਿਆਲਾ ਦੀ ਗੱਲ ਕੀਤੀ ਲਾਹੌਰ ਦੀ ਗੱਲ ਕੀਤੀ ਪੰਜਾਬ ਦੀ ਗੱਲ ਕੀਤੀ ਕੰਡੀਗੜ ਦੀ ਗੱਲ ਕੀਤੀ ਹਾਈਕਾਂ ਦੀ ਗੱਲ ਕੀਤੀ ਕੀ ਇਹ ਗੈਰ ਕਾਨੂੰਨੀ ਆ ਤੇ ਫਿਰ ਭਾਲਾ ਸਿੱਧੂ ਨੇ ਜੇ ਪੈਸੇ ਬਚਾਤੇ ਆ ਫਿਰ ਕਹਿੰਦੇ ਚੋਰੀ ਕਰ ਲਈ ਹੁਣ ਭਾਲਾ ਸਿੱਧੂ ਚੋਰੀ ਕਰੂਗਾ ਚੰਨੀ ਤੇ ਚੋਰ ਤਾਂ ਬੜੇ ਬੰਗਮਾਨ ਨੱਲੇ ਆ ਫੇਰ ਕੋਈ ਜੋ ਡਿਪਲਮਾ ਨਹੀਂ ਕਰੀ ਜਾਂਦਾ ਕੋਈ ਜੋੜੀ ਨੌਕਰੀ ਵੀ ਕਰੀ ਜਾਂਦਾ ਕੋਈ ਜੋੜੀ ਕੋਠੀ ਵੀ ਕਰੀ ਜਾਂਦਾ ਕੋਈ 55 ਕਿਲੋ ਸੋਨੇ ਦੀ ਚੋਰੀ ਕਰੀ ਜਾਂਦਾ ਕੋਈ ਪਾਈਆ ਪਾਈਆ ਸੋਨੇ ਦੀ ਚੋਰੀ ਕਰੀ ਜਾਂਦਾ ਇਹ ਤਾਂ ਸਾਰੇ ਚੋਰ ਨੇ ਸਾਰੇ ਚੋਰ ਨੇ ਜਿਹੜੇ ਚੋਰ ਆ ਉਹ ਗੈਰਕਾਨੂੰਨੀ ਜਿਹੜੇ ਬੰਦੇ ਨੇ ਉਹ ਕਾਨੂੰਨ ਵਾਲੇ ਬਣ ਇੱਥੇ ਨੇ ਅੱਜ ਆਪਾਂ ਸਾਰੇ ਅੱਜ ਕੋਲ 14 ਦੇ ਮੁਤਾਬਕ 19 ਦੇ ਮੁਤਾਬਕ 21 ਦੇ ਮੁਕਾਬਕ ਫਰੀ ਕਮਨ ਸੁਪੀਚਾ ਫਰੀ ਦਾ ਮੁਕਾਬਕ ਸਪ੍ਰੈਸ਼ਨ ਨੂੰ ਆ ਅਸੀਂ ਬਰਾਬਰ ਆ ਪ੍ਰਧਾਨ ਮੰਤਰੀ ਬਰਾਬਰ ਆ ਰਾਸ਼ਟਰਪਤੀ ਬਰਾਬਰ ਆ ਮੁੱਖ ਮੰਤਰੀ ਬਰਾਬਰ ਆ ਉੱਪਰ ਤੋਂ ਲੈ ਕੇ ਬੱਚਾ ਬਰਾਬਰ ਆ ਤਾਂ ਫੇਰ ਜਦੋਂ ਸਾਡੀ ਗੱਲ ਪ੍ਰੈਜ਼ੀਡੈਂਟ ਨਾਲ ਸੁਣੇ ਸਾਡੀ ਗੱਲ ਪ੍ਰਾਈਮ ਮਿੰਿਸਟਰ ਮੁੱਖ ਮੰਤਰੀ ਨਾਲ ਸੁਣੇ ਹਾਈ ਕੋਰਟ ਦਾ ਜੱਜ ਨਾਲ ਸੁਣੇ ਸੁਪਰੀਮ ਕੋਰਟ ਦਾ ਜੱਜ ਨਾਲ ਸੁਣੇ ਨਹੀਂ ਚਲੋ ਹੋਮ ਰੈਡਸ ਨਾਲ ਸੁਣੋ ਮਨੋਰਟੇ ਮਜਨਾਸ ਨਾਲ ਤੇ ਧਾਰਾ ਕਹਿੰਦੀ ਆ 14 19 21 ਤੁਸੀਂ ਧਰਨਾ ਲਾ ਸਕਦੇ ਹੋ ਮੁਜ਼ਾਹਰਾ ਕਰ ਸਕਦੇ ਹੋ ਸੰਕਝਾਂਦ ਕਰ ਸਕਦੇ ਹੋ ਜਦੋਂ ਸਾਡੀ ਗੱਲ ਸੁਣੀ ਨਹੀਂ ਨਾ ਜੱਜ ਨੇ ਸੁਣੀ ਆ ਜੱਜ ਵੀ ਅੱਜ ਹੱਥਕੋਕਾ ਬਣ ਗਿਆ ਕਿਹਦਾ ਬਣ ਗਿਆ ਸਰਕਾਰ ਦਾ ਹੱਥਕੋਕਾ ਬਣ ਗਿਆ ਤੇ ਫੇਰ ਆਹ ਕਾਨੂੰਨ ਵਾਲੇ ਬੰਦੇ ਕਿੱਥੇ ਹੋਏ ਨੇ ਗਾਰਦਨੂਨੀ ਬੰਦਿਆਂ ਨੇ ਪਾਲੇ ਨੂੰ ਮੰਦੰਦਰਬੰਦ ਕੀਤਾ ਹੋਇਆ ਮੈਂ ਅੱਜ ਕਹਿਣਾ ਚਾਹਣਾ ਕਿ ਨੈਸ਼ਨਲ ਹਿਊਮਰ ਕਿਹੜੀ ਬੋਲਦਾ ਇੱਕ ਆਰਮ ਦੇ ਚਵਾਨੀ ਦਾ ਬਾਬਾ ਉੱਠਿਆ ਦਿੱਲੀ 'ਚ ਮਜਾਰਾ ਕਰਦਾ ਚਵਾਨੀ ਦਾ ਬਾਬਾ ਉੱਠਿਆ ਮਜਾਰਾ ਕਰਦਾ ਹੋਰ ਦਿੱਲੀ ਪੁਲਿਸ ਦਾ ਉਹਦੇ ਤੇ ਬੱਥਰ ਕਰ ਦਿੰਦੇ ਨੇ ਓ ਤੜਕੇ ਹਾਈ ਕੋਰਟ ਬੋਲਦਾ ਦਿੱਲੀ ਦਾ ਸੂਏ ਮੋਟੇ ਅੱਖ ਲੰਦਾ ਕਹਿੰਦਾ ਬੀ ਜੀ ਪੀ ਠੱਲਨ ਹੋ ਤੂੰ ਬਾਂਬੇ ਤੇ ਵਿਸਾੜ ਕੇ ਦਿੱਤੀ ਆ ਇਹ ਧਰਨਾ ਮਜ਼ਾਰਾ ਲਾ ਸਕਦਾ ਬੀ ਜੀ ਪੀ ਹਾਈ ਕੋਰਟ ਮਾਫੀ ਮੰਗਦਾ ਤੇ ਫੇਰ ਰਾਮਦੇਵਲੀ ਕਾਨੂੰਨ ਹੋਦਾ ਤੇ ਭਾਨੇ ਸਿੱਧੂ ਨਹੀਂ ਹੋਰ ਕੋਈ ਨਾ ਫੇਰ ਮੈਂ ਕਹਿਣਾ ਹੁਣ ਪਰ ਹਾਈ ਕੋਰਟ ਦਾ ਜੱਜ ਕਿਉਂ ਨਹੀਂ ਬੋਲਦਾ ਬੋਲੇ ਸੂਓ ਮੋਟੋ ਐਕਸ਼ਨ ਲਵੇ ਨੈਸ਼ਨਲਿਜ਼ਮਰ ਕਿਉਂ ਨਹੀਂ ਬੋਲਦਾ ਦੱਸੋ ਭਾਨੇ ਸਿੱਧੂ ਦੀ ਚੌੜੀ ਜਿਹੀ ਕਿੱਲੀ ਕਿੱਤੀ ਆ ਕਿਵੇ ਕੱਢੋ ਕਿਹੜੀ ਲੋਕੇਸ਼ਨ ਐ ਕੀ ਦੀ ਕੀਤੀ ਆ ਕਿਹਨੇ ਕਰਾਈ ਆ ਕਿਹੜਾ ਕੋਲੇ ਸੀਗਾ ਕਿਹੜੇ ਮਸੋ ਇਹ ਕਬਾਰ ਕਿਸੇ ਕਰਦੇ ਨੇ ਸਾਰਿਆਂ ਦੀ ਕਬਾਰ ਕਿਸੇ ਨਹੀਂ ਹੋਣੀ ਮੈਂ ਤੁਹਾਨੂੰ ਅੱਜ ਕਹਿਣਾ ਯੋਧਿਓ ਬਿਲਕੁਲ ਸਪਸ਼ਟ ਕਰਨਾ ਦਿਓ ਕਿ ਚੋਰੀ ਚਾਰੀ ਚੈਨੀ ਚੁੰਨੀ ਅਸੀਂ ਸੀਸ ਦੇ ਕੇ ਦੂਜੀ ਕੌਮ ਨੂੰ ਬਚਾਉਣ ਆਲੇ ਆ ਤਿੰਨ ਕਾਲੇ ਕਲੂਨਾਂ ਨੂੰ 700 ਕਿਸਾਨਾਂ ਨੂੰ ਮਰਵਾ ਕੇ ਅਸੀਂ ਬਾਕਰਾਉਣ ਆ ਰਹੇ ਹਾਂ ਸਵੰਤੀਾ ਤੋਂ ਨਵੇਜ ਨਹੀਂ ਅਗੇ ਹਜੇ ਰੋਂਦੇ ਫਿਰਦੇ ਆ ਮੈਂ ਜਨਾ ਸਰਕਾਰ ਓ ਭਗਵਾਨ ਜਨਾਨ ਹੋਸ਼ ਉਚਾ ਤੂੰ ਕਹਿੰਦਾ ਸੀ ਜਦੋਂ ਸਾਡੇ ਵਰਗਾ ਸੀਗਾ ਤੂੰ ਮੇਰੇ ਨਾਲ ਮੀਟਿੰਗ 'ਚ ਬੈਠਾ ਸੀ ਖੇਰਾ ਸਾਹਿਬ ਦੇ ਥੇਸੀ ਦੋ ਮੁੰਡੇ ਗੋਲੀਆਂ ਦਾ ਮਾਰਤੇ ਜਿਹੜੇ ਕੈਪਟਨ ਦੀ ਸਰਕਾਰ ਦੇ ਵਿੱਚ ਜਮਾਲਪੁਰ ਅਸੀਂ ਲਾਇਆ ਧਰਨਾ ਤੇ ਭਗਵੰਤ ਮਾਨ 5 ਲੱਖ ਦੇ ਆ ਕਹਿੰਦਾ ਬੰਦੇ ਫੜੂੰਗਾ ਆਪ ਪਾਰਟੀ ਦੇ ਹੁਣ 2 ਲੱਖ ਦੋ ਮੁੰਡੇ ਮਾਰੇ ਜਮਾਲਪੁਰ ਦੇ ਵਿੱਚ ਉਦੋਂ ਤੱਕ ਤੂੰ ਕਹਿੰਦਾ ਸੀ ਮੈਂ ਕਰੂੰਗਾ ਤੂੰ ਹੁਣ ਕਰ ਉਹਦਾ ਤੇਰੀ ਪਾਰਟੀ ਦੇ ਸੀਗੇ ਇਸ ਕਰਕੇ ਰਾਜ ਆਉਂਦੇ ਰਹਿੰਦੇ ਨੇ ਬਾਬਰ ਦਾ ਰਾਜ ਵੀ ਆਇਆ ਜਗੜੀਆਂ ਦਾ ਰਾਜ ਵੀ ਆਇਆ ਇੰਦਰਾ ਗਾਂਧੀ ਦਾ ਵੀ ਆਇਆ ਮੋਦੀ ਦਾ ਵੀ ਆਇਆ بڑے ਰਾਜ ਆਉਣਗੇ ਸੱਚ ਨਾਲ ਹੀ ਅੱਜ ਚੱਲੀ ਆ ਨਾ ਕੱਲ ਚੱਲੀ ਆ ਇਹ ਤੂੰ ਵੀ ਢਾਈ ਸਾਲ ਬਾਅਦ ਸੜਕ ਤੇ ਹੋਵੇਂਗਾ ਅੱਜ ਮੈਂ ਕਹਿੰਦਾ ਢਾਈ ਸਾਲ ਬਾਅਦ ਤੂੰ ਵੀ ਸੜਕ ਤੇ ਹੋਵੇਂਗਾ ਰਾਜ ਦੇ ਵਿੱਚ ਜਾਣੀ ਕਰੀਦਾ ਮੈਂ ਸਰਕਾਰ ਨੂੰ ਕਹਿਣਾ ਕਿ ਕਾਨੂੰਨੀ ਬੰਦੇ ਆ ਇਹ ਪੰਜਾਬ ਸ਼ਾਂਤੀ ਚਾਹੁੰਦੇ ਆ ਇਮਾਨਦਾਰੀ ਚਾਹੁੰਦੇ ਆ ਇਮਾਨਦਾਰੀ ਤੂੰ ਲਾਗੂ ਕਰਦੇ ਭਾਨਾ ਸਤੂੰ ਨਾਮ ਬੋਲੇ ਨਾ ਚੋਰੀ ਕਰਨ ਸਾਰੇ ਬੰਦੇ ਤੁਹਾਡੇ ਚੋਰ ਇਕੱਠੇ ਹੋ ਗਏ ਨੇ ਅੱਜ ਚੋਰ ਬੰਦੇ ਸਾਹਮਣੂ ਕਹਿੰਦੇ ਆ ਕਿ ਚੋਰ ਸੋ ਮੈਂ ਕਹਿੰਦਾ ਕਿ ਸਾਡੀ ਇੱਕੋ ਗੱਲ ਹੈ ਬਿਨਾਂ ਸ਼ਰਤ ਭਾਲੇ ਸੁਧਰੂ ਰਿਹਾ ਕੀਤਾ ਜਾਵੇ ਜੇ ਕਹਿੰਦੇ ਨਹੀਂ ਰਿਹਾ ਹਾਂਦਾ ਰਿਹਾ ਸਕਦਾ ਜੇ ਜੋਧਪੁਰ ਦੇ ਕੈਦੀ 362 ਰਿਹਾ ਸਕਦੇ ਆ ਜੇ ਰਾਜਵਾਨੇ ਨੂੰ ਫਾਂਸੀ ਦੀ ਸਜ਼ਾ ਹੋਈ ਸੀ ਕਹਿੰਦੇ ਫਾਸੀ ਕਹਿੰਦੇ ਤੰਗ ਦਿਓ ਸਾਰੇ ਜੱਥੇ ਦੇ ਨੇ ਤੰਗ ਦਿਓ ਕਹਿੰਦਾ ਜਕਾਰਾ ਛੱਡੀ ਫਾਸੀ ਚੜਦੀ ਅਸੀਂ ਸਾਰਿਆਂ ਨੇ ਇਕੱਠੇ ਹੋ ਕੇ ਆ ਸਰਪਤਾ ਸਾਹਿਬ ਬੈਠੇ ਆ ਫਾਸੀ ਨਹੀਂ ਲੱਗਣੀ ਅਸੀਂ ਕਹਾਂ ਇੱਕ ਜੱਥੇ ਜਾਊਗਾ ਆਨੰਦਪੁਰ ਸਾਹਿਬ ਤੱਕ ਤੋਂ ਇੱਕ ਅਕਾਲ ਤਖਤ ਤੋਂ ਇੱਕ ਜੱਥੇ ਜਾਊਗਾ ਤਲਵੰਡੀ ਸਾਬ ਤੋਂ ਸਾਨੂੰ ਫੜ ਲਿਆ ਤਾਂ ਅਗਲੇ ਦਿਨ ਫਾਸੀ ਰੁੱਪ ਗਈ ਜੇ ਅਸੀਂ ਫਾਸੀ ਤੋਂ ਲੋਹਾਰ ਸਰਦੇ ਆ ਤੇ ਤੁਹਾਨੂੰ ਸਿੱਧਰ ਵੀ ਸਿਆ ਸਕਿਆ ਇੱਕ ਮੁਠਿਆ ਜੇ ਬਿਲਕੁਲ ਕਿ ਮੁਠਿਆ ਜੇ ਇੱਕ ਸੋਚ ਵਾਲੇ ਬੰਦੇ ਆ ਕਿਸੇ ਦੇ ਵਿਚਾਰਾਂ ਚ ਵਖਰੇਵਾ ਹੋ ਸਕਦਾ ਇਥੇ ਕੋਈ ਲੀਡਰੀ ਨਹੀਂ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਉਹ ਲੀਡਰੀ ਵਿਧਾਨ ਸਭਾ ਚ ਕਰਿਆ ਕਰਾਂਗੇ ਲੀਡਲੀ ਚੋਣਾ ਚ ਕਰਿਆ ਕਰਨਗੇ ਇਥੇ ਭਾਨੇ ਸਦਰੂ ਛਾਵਾ ਦੋ ਤੁਸੀਂ ਸਾਰੇ ਲੀਗਰ ਬਣ ਗਏ ਸੋ ਇਸ ਕਰਕੇ ਆ ਸਰਕਾਰ ਨੂੰ ਵੀ ਕਹਿੰਦਾ ਤੁਰੰਤ ਛੱਡ ਨਹੀਂ ਤਾਂ ਅਸੀਂ ਛਡਾ ਕੇ ਰਾਵਾਂਗੇ ਜਰੂਰ ਛੁੱਟੇਗਾ ਜਰੂਰ ਛੁੱਟੇਗਾ ਜਰੂਰ ਛੁੱਟੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਿਲਕੁਲ ਜੀ